ਖਬਰ ਹੈ ਜੀ, ਕੇਜਰੀਵਾਲ ਸਾਹਿਬ ਨੂੰ ਕਹਿੰਦੇ ਦਿੱਲੀ ਦਾ ਸ਼ੀਸ਼ ਮਹਿਲ ਉਹਦੇ ਕੋਲ ਖੋਹ ਲਿਆ ਤੇ ਹੁਣ ਉਹਨੂੰ ਪੰਜਾਬ 'ਚ ਇੱਧਰ ਚੰਡੀਗੜ੍ਹ ਦੇ ਦਿੱਤਾ ਇੱਕ। ਕਹਿੰਦੇ ਬੜੀ ਤਕੜੀ ਕੋਠੀ ਦਿੱਤੀ ਆ ਜੀ, ਦੋ ਨਾਲ ਕਹਿੰਦੇ ਕਿੱਲਿਆਂ ਦਾ ਉਹਦੇ ਕੋਲ ਲਾਟ ਹੈ ਤੇ ਤਕੜੀ ਕੋਠੀ 'ਚ ਰਹਿੰਦਾ। ਹੁਣ ਤੁਸੀਂ ਦੇਖੋ, ਇਹ ਧੋਤੀ ਲਾ ਕੇ ਇਹ ਬੰਦਾ ਸਾਡੇ ਆ ਵੜਿਆ ਇੱਥੇ ਤੇ ਪੰਜਾਬ ਨੂੰ ਲੁੱਟ ਕੇ ਖਾ ਗਿਆ। ਇਹਨਾਂ ਨੇ ਲਗਜ਼ਰੀ ਕੱਢੀ, ਜੋ ਉੱਥੇ ਰਹਿੰਦੀ ਖੂੰਹਦੀ ਰਹਿੰਦ ਖੂੰਹਦ ਦਿੱਲੀ ਦੀ, ਉਹ ਸਾਰੀ ਆਣ ਕੇ ਪੰਜਾਬ ਬਹਿ ਗਈ। ਸੋ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ। ਤੁਹਾਨੂੰ ਲੱਗਦਾ ਗਾਂਹ ਤੋਂ ਲੋਕ ਵੋਟਾਂ ਪਾਉਣਗੇ ਇਹਨਾਂ ਨੂੰ? ਹੈਂ, ਲੱਗਦਾ ਤੁਹਾਨੂੰ ਵੋਟਾਂ ਪਾਉਣਗੇ? ਇਹ ਤਾਂ ਇਹਨਾਂ ਨੂੰ ਚਾਹੀਦਾ ਇੱਥੋਂ ਕੱਢੋ ਇਹਨਾਂ, ਜਿਹੜੇ ਦਿੱਲੀ ਵਾਲੇ ਉੱਥੇ ਜਾ ਕੇ ਬੈਠੋ ਤੁਸੀਂ, ਤੁਹਾਡੇ ਕੋਲ ਰਾਜ ਭਾਗ ਨਹੀਂ ਹੈ ਤਾਂ ਆਪਣੀਆਂ ਚੱਪਲਾਂ ਪਾ ਕੇ ਤੁਰੇ ਫਿਰੋ। ਤੇ ਇੱਥੇ ਦੇਖੋ ਤੁਰੇ ਫਿਰਦੇ ਨੇ ਜੀ ਡੱਬੀਆਂ ਵਾਲੀ ਧੋਤੀ ਲਾ ਕੇ, ਤਾਂ ਹੁਣ ਇੱਧਰ ਨੂੰ ਆ ਵੜੇ ਨੇ। ਬੰਦੇ ਬਣ ਜਾਓ। ਸਾਡੇ ਪੰਜਾਬ ਦਾ ਹੈਲੀਕਾਪਟਰ ਯੂਜ਼ ਕੀਤਾ, ਅੰਨ੍ਹਾ ਪੈਸਾ ਖਾ ਗਏ ਨੇ ਇਹ। ਸੋ ਆਹ ਹਾਲਾਤ ਹੈ ਜੀ। ਹੁਣ ਐਡੀ ਤਕੜੀ ਕੋਠੀ ਜਿਹੜੀ ਪੰਜਾਬ ਸਰਕਾਰ ਨੇ ਇਹਨੂੰ ਦੇ ਦਿੱਤੀ, ਲੈ ਦੱਸ, ਕਮਾਲ ਹੋ ਗਈ ਹੈ। ਸੋ ਕੋਈ ਨਹੀਂ, ਇੱਥੇ ਵੀ ਗੱਲਬਾਤ।